ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਕੁਝ ਦਿਨ ਪਹਿਲਾਂ ਅਸੀਂ ਇਸ ਵੀਡੀਓ ਦੀ ਕਟਿੰਗ ਵਾਲੀ ਵੀਡੀਓ ਚੈਨਲ ਤੇ ਸ਼ੇਅਰ ਕੀਤੀ ਸੀ। ਤੁਸੀਂ ਆਪ ਦੇਖ ਸਕਦੇ ਹੋ, ਜਦੋਂ ਕਟਿੰਗ ਕੀਤੀ ਹੈ ਤਾਂ ਪਸ਼ੂ ਦੇ ਚਮੜੀ ਦੇਖੋ ਕਿਸ ਤਰ੍ਹਾਂ ਸਫੇਦ ਨਿਕਲੀ ਆ। ਤਾਂ ਇਸ ਦੇ ਨਾਲ ਹੀ ਸਾਨੂੰ ਪਤਾ ਲੱਗਦਾ ਕਿ ਪਸ਼ੂ ਦੇ ਸਰੀਰ ਉੱਤੇ ਖੁਸ਼ਕੀ ਹੈ। ਖੁਸ਼ਕੀ ਨੂੰ ਹੁਣ ਦੂਰ ਕਰਨ ਵਾਸਤੇ ਅਸੀਂ ਹੁਣ ਲਗਾਤਾਰ ਇਸ ਨੂੰ 5-7 ਦਿਨ ਨਵ੍ਹਾ ਕੇ, ਲੱਸੀ ਨਾਲ ਨਵ੍ਹਾ ਕੇ ਤੇ ਉੱਤੇ ਸਰ੍ਹੋਂ ਦੇ ਤੇਲ ਦੀ ਮਸਾਜ ਕਰਕੇ ਤਾਂ ਅਸੀਂ ਧੁੱਪ ਵਿੱਚ ਰੱਖਾਂਗੇ, ਜਿਸ ਦੇ ਕਾਰਨ ਪਸ਼ੂ ਦੇ ਵਿੱਚੋਂ ਖੁਸ਼ਕੀਪਣ ਖਤਮ ਹੋ ਜਾਊਗਾ ਤੇ ਪਸ਼ੂ ਦੁੱਧ ਵੀ ਵਧੂਗਾ ਤੇ ਆਪਣੇ ਆਪ ਨੂੰ ਆਰਾਮ ਮਹਿਸੂਸ ਕਰੂਗਾ। ਦੋਸਤੋ, ਇੱਕ ਹੋਰ ਤੁਹਾਨੂੰ ਜਾਣਕਾਰੀ ਦੱਸਣਾ ਚਾਹੁੰਦਾ ਹਾਂ ਕਿ ਅੱਜ ਕੱਲ੍ਹ ਬਾਜ਼ਾਰ ਵਿੱਚ ਗਾਜਰਾਂ ਬਹੁਤ ਸਸਤੀਆਂ ਹੋ ਗਈਆਂ, ਜੋ ਕਿ 2 ਤੋਂ 3 ਰੁਪਏ ਕਿੱਲੋ ਮਿਲਦੀਆਂ ਨੇ। ਤਾਂ ਤੁਸੀਂ ਆਪਣੇ ਨਜ਼ਦੀਕ ਕਿਸੇ ਸਬਜ਼ੀ ਮੰਡੀ 'ਚੋਂ ਲਿਆ ਕੇ ਆਪਣੇ ਪਸ਼ੂਆਂ ਨੂੰ ਗਾਜਰਾਂ ਜ਼ਰੂਰ ਪਾ ਸਕਦੇ ਹੋ। ਜਿੱਦਾਂ ਕਿ ਅਸੀਂ ਆਪਣੇ ਪਸ਼ੂਆਂ ਨੂੰ ਡੇਲੀ 5 ਤੋਂ 7 ਕਿੱਲੋ ਗਾਜਰਾਂ ਪਾਉਂਦੇ ਹਾਂ, ਜਿਹਦੇ ਕਾਰਨ ਪਸ਼ੂ ਦੁੱਧ ਵੀ ਵਧਾਉਂਦਾ ਹੈਗਾ ਤੇ ਪਸ਼ੂ ਆਪਣੀ ਖੁਰਾਕ ਵੀ ਜ਼ਿਆਦਾ ਲੈਂਦਾ ਗਾ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਆਪਣੇ ਸਾਰੇ ਹੀ ਪਸ਼ੂਆਂ ਨੂੰ ਅਸੀਂ ਗਾਜਰਾਂ ਪਾ ਰਹੇ ਹਾਂ, ਜਿੱਦਾਂ ਕਿ M29 ਵਾਲੀ ਝੋਟੀ ਆ, ਇਹ ਵੀ ਗਾਜਰਾਂ ਖਾ ਰਹੀ ਆ। ਤੇ ਦੂਸਰੇ ਪਾਸੇ ਆਪਣੇ ਧਾਨਸੂ ਪਿੰਡ ਵਾਲੀ ਝੋਟੀ ਆ ਇਹ ਵੀ। ਦੋਸਤੋ, ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।